ਸਦਾ ਹੁੰਦੀ ਗੱਲ ਦਲੇਰਾਂ ਦੀ, ਲੱਖੇ ਸਿੱਧਵਾਂ ਲੋਕ ਬੁੱਲਾਂ ਤੇ ਚਰਚਾ ਬੱਬਰ ਸ਼ੇਰਾਂ ਦੀ। ਅੱਜ ਬੱਬਰ ਸ਼ੇਰਾਂ ਦੀ ਚਰਚਾ ਛਿੜੀ ਹੋਈ ਐ, ਛਿੜੀ ਹੋਈ ਐ। ਆਹ ਤਲਵੰਡੀ ਰਾਏ ਵਾਲਾ ਅੱਗੇ ਹੋ ਗਿਆ ਦਰਸ਼ਕ ਵੀਰੋ। ਉਹ ਤਾੜੀ ਬਾਰੇ ਕੀ ਖਿਆਲ ਆ? ਉਹ ਸਮਾਂ ਬੀਤਦਾ ਜਾ ਰਿਹਾ, ਉਹ ਜੱਫਾ ਲੱਗਣ ਜਾ ਰਿਹਾ, ਉਹ ਲੂੰਜਾਂ ਘੁੰਮਣ ਜਾ ਰਹੀਆਂ ਨੇ, ਉਹ ਕਮਾਲ ਪਰਣਾ ਕਲਗੀਧਰ ਖੇਡ।
ਜੱਸੇ ਬਾਈ ਦਾ ਧੰਨਵਾਦ ਹੈ। ਛੰਨਾ ਵਾਲਾ ਭੂਰੀ ਹੈ। ਇਧਰਲੇ ਬੰਨੇ ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ।
ਉਹ ਪੈਂਦੇ ਬਿਨਾਂ ਢੋਲ ਤੋਂ ਭੰਗੜੇ ਦੁਨੀਆ
ਸਿੰਘ ਜੀ ਬੈਲਜੀਅਮ ਤੇ ਜੀਤਾ ਹੰਸਰਾਜ ਜੀ ਸਾਡੇ ਲੱਕੀ
ਉਹ ਜੁੜੀ ਆ ਕਬੱਡੀ ਨਾਲ, ਉਹ ਸਾਜੀ ਦੀ ਕਬੱਡੀ ਤੇ ਉਹੀ ਹੋ ਗਿਆ ਸਿਰਾ ਬੂਟਿਆ।
ਉਹ ਕਹਿੰਦੇ ਵੀ ਅੱਜ ਕੱਲ ਨਿੱਕੇ ਨੰਦੌਰ ਦੀਆਂ ਲੱਤਾਂ ਦੇ ਪੱਟਾਂ ਵਿੱਚ ਬੜੀ ਜਾਨ ਆ। ਇੱਥੇ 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 ਆ ਮੇਲਾ ਨੱਚਦਾ ਮੈਚ ਯਾਰੋ, ਕੌਣ ਜਿੱਤਦਾ ਤੇ ਕੌਣ ਹਾਰਦਾ, ਕੋਈ ਮਾਰੇ ਚੀਕੋ ਲਲਕਾਰੇ ਮਾਰਦਾ। ਆ ਲੱਗ ਗਿਆ ਜ਼ੋਰ ਨਿੱਕਾ ਨੰਦੌਰ ਤੇ ਸਪਾਈਡਰਮੈਨ ਇੰਦਰਜੀਤ।